ਚੱਲ, ਸਿਰ ਤੇ ਵਾਹ ਲਿਆ ਵਾ, ਲਿਪਸਟਿਕ ਵੀ ਲਾ ਹੀ ਲੈਨੀ ਆ। ਚੱਲ, ਇਹ ਵੇਖਾਂ ਭਲਾ, ਲੈ।
ਬੱਲੇ ਬੱਲੇ, ਬੜਾ ਟੌਰ ਕੱਢਿਆ ਵਾ, ਕੀ ਗੱਲ ਵਾ?
ਮੈਂ ਟੌਰ ਕੱਢ ਲਿਆ। ਮੇਰੀ ਧੀ ਦੱਸ ਕੇ ਗਈ ਵੀ ਆਹ ਸੂਟ ਪਾ ਕੇ ਆਵੀਂ ਚਾਚੀ।
ਹੈਂ?
ਤੇ ਤੁਸੀਂ ਪੱਗ ਹੀ ਨਹੀਂ ਬੱਧੀ।
ਉਹ ਮੇਰੀ ਗੱਲ ਸੁਣ, ਕਿਹੜਾ ਓਪਰੇ ਘਰ ਜਾਣਾ ਵਾ, ਆਪਣੇ ਘਰ ਤੇ ਜਾਣਾ ਵਾ। ਤੇ ਪੱਗ ਤੈਨੂੰ ਪਤਾ ਗਰਮੀ ਬੜੀ ਲੱਗਦੀ ਆ, ਤੇ ਪਰਨੇ 'ਚ ਸੌਖੇ ਰਹੀਦਾ ਵਾ।
ਤੁਹਾਡਾ ਵੈਸੇ ਵਧੀਆ ਵਾ ਕੰਮ, ਤੁਸੀਂ ਫ੍ਰੀ ਦੇ ਫ੍ਰੀ ਰਹਿੰਦੇ ਜੇ। ਬੁੱਢੀਆਂ ਨੂੰ ਫਿਰ ਵੀ ਮਾੜਾ ਮੋਟਾ ਕਰਨਾ ਹੀ ਪੈਂਦਾ ਵਾ, ਨਾ ਨਾ ਕਰੋ ਤੇ ਕਹਿਣਾ ਇਹਦੇ ਕੋਲ ਹੈ ਹੀ ਕੁਛ ਨਹੀਂ ਆ।
ਉਹ ਚੱਲ ਇਸ ਤਰ੍ਹਾਂ ਹੀ ਆ।
ਆਹੋ।
ਕੀ ਕਰਨਾ ਫਿਰ ਹੁਣ?
ਤੁਹਾਨੂੰ ਪਤਾ ਵਾ ਨਾ ਫਿਰ, ਟੌਰ ਵੀ ਹੋਣਾ ਚਾਹੀਦਾ ਵਾ, ਸਾਰੇ ਜਾਣੇ ਤੇ ਵੇਂਹਦੇ ਆ।
ਲੈ ਹੱਦ ਕੀਤੀ ਆ ਵੇ, ਕਿੰਨਾ ਟੌਰ ਆ ਤੇਰਾ।
ਹੁਣ ਸਾਰੇ ਸ਼ਰੀਕੇ ਵਾਲੇ ਅੱਜ ਆਏ ਹੋਣੇ ਆ।
ਆਹੋ।
ਤੇ ਸਾਰਿਆਂ ਨੇ ਵੇਖਣਾ ਵਾ, ਤੇ ਮੈਂ ਕਿਸੇ ਤੋਂ ਘੱਟ ਵਾਂ? ਠੀਕ ਆ ਨਾ, ਨਾਲੇ ਮੇਰੀ ਵੀ ਤੇ ਓਨੀ ਨਹੁੰ ਆ।
ਇੱਕ ਗੱਲ ਹੈਗੀ ਆ, ਆਹ ਸੂਟ ਤੈਨੂੰ ਬਹੁਤਾ ਸਜਿਆ ਅੱਜ।
ਸੱਚੀ ਮੁੱਚੀ?
ਮੈਂ ਕਹਿੰਦਾ ਵੀ ਸਾਰਿਆਂ ਤੋਂ ਵਧੀਆ ਤੇਰਾ ਸੂਟ ਵਾ।
ਚੱਲ, ਇੰਨੀਆਂ ਫੁੱਲੀਆਂ ਨਾ ਪਾਓ ਮੈਨੂੰ ਹੁਣ। ਓਦਾਂ ਨਾ ਤੁਸੀਂ ਵੀ ਇਹਦੇ ਨਾਲ ਦੀ ਪੱਗ ਬੰਨ੍ਹ ਲੈਂਦੇ ਤੇ ਬਹੁਤਾ ਟੌਰ ਬਣਨਾ ਏ।
ਤੇਰਾ ਹੋ ਗਿਆ ਦਿਮਾਗ ਖਰਾਬ, ਆ ਗਾ ਚੱਲੀਏ ਟਾਈਮ ਨਾਲ।
ਮੇਰੀ ਗੱਲ ਤਾਂ ਸੁਣੋ, ਉੱਥੇ ਦੇਣਾ ਕੀ ਆ?
ਉਹ ਨਾਲੇ ਨਾ ਇਹਨਾਂ ਗੱਲਾਂ ਦਾ ਤੈਨੂੰ ਪਤਾ ਵਾ ਕੀ ਲੈਣਾ ਦੇਣਾ ਵਾ, ਮੈਂ ਤੈਨੂੰ ਕਦੇ ਡੱਕਿਆ ਵਾ? ਨਾਲੇ ਨਾ ਆਪਣੀ ਮਰਜ਼ੀ ਕਰੀਂ, ਜੋ ਮਰਜ਼ੀ ਦੇ ਲੈ ਲਈਂ ਉਹਨਾਂ ਨੂੰ।
ਚਲੋ ਠੀਕ ਆ ਫਿਰ, ਫਿਰ ਮੈਂ ਜੋ ਸੋਚਿਆ ਵਾ ਨਾ, ਫਿਰ ਮੈਂ ਹੁਣ ਦੇ ਆਉਂਗੀ। ਠੀਕ ਆ, ਮੈਂ ਤਾਂ ਸੋਚਿਆ ਚੱਲ ਤੁਹਾਨੂੰ ਸਲਾਹ ਕਰ ਲੈਣੀ ਮਾੜੀ ਜਿਹੀ।
ਉਹ ਚੱਲ ਸਲਾਹ ਤੇ ਬੜੀ ਸੋਹਣੀ ਕੀਤੀ, ਆ ਗਾ ਚੱਲੀਏ।
ਆ ਚਲੋ ਬਾਬਾ।
ਉੱਥੇ ਨਾ ਐਵੇਂ ਬਹੁਤੀ ਪਰੇਸ਼ਾਨ ਜਿਹੀ ਨਾ ਹੋਵੀਂ, ਜਿੱਦਾਂ ਲੋਕੀ ਖੁਸ਼ ਰਹਿੰਦੇ ਆ ਨਾ ਤੇ ਖੁਸ਼ ਰਹੀਦਾ ਹੁੰਦਾ ਵਾ।
ਮੈਂ ਖੁਸ਼ ਹੀ ਰਹਿਨੀ ਹੁੰਨੀ ਆ।
ਆਹੋ, ਉਹ ਬੂਹਾ ਤੇ ਬੰਦ ਕਰ ਦੇ।
ਆਪ ਨਹੀਂ ਕਰਨਾ ਤੇ ਮੈਨੂੰ ਕਹੀ ਜਾਣਾ ਦਵਾ ਦਵ।
ਇੱਥੇ।
ਲਓ, ਮੈਂ ਹੀ ਬੰਦ ਕਰ ਦਿੰਨੀ ਆ।
ਉਹ ਪਰੇ ਹੋ ਜਾ, ਤੇਰੇ ਕੋਲ ਕਿੱਥੇ ਵੱਜਣਾ ਵਾ
ਇਹ? ਜੇ ਪਤਾ ਸੀ ਮੇਰੇ ਕੋਲ ਨਹੀਂ ਵੱਜਣਾ ਤੇ ਫਿਰ ਆਪ ਹੀ ਮਾਰ ਲੈਂਦੇ ਪਹਿਲਾਂ।
ਉਹ ਚੱਲ ਗਾਂਹ ਚੱਲੀਏ।
ਚਲੋ ਤੁਰੋ।
ਲਓ, ਤੁਸੀਂ ਤੇ ਹੋ ਗਏ ਜੇ ਤਿਆਰ। ਤੇ ਨਹੀਂ ਨਹੀਂ, ਵੇਖ ਲਓ ਇੱਕ ਵਾਰੀ ਭਾਵੇਂ, ਬਿਲਕੁਲ ਸਿੰਪਲ ਹੀ ਕੀਤਾ ਵਾ।
ਜ਼ਿਆਦਾ ਤੇ ਨਹੀਂ ਲਾਇਆ ਲੂਆ ਹੁਣ?
ਤੁਸੀਂ ਕਿਹਾ ਸੀ ਨਾ ਸਿੰਪਲ ਸਿੰਪਲ ਜਿਹਾ ਹੀ ਕਰੀਂ।
ਹਾਂ, ਮੈਂ ਗਰਮੀ ਚ ਹੀ ਬੜੀ ਆ।
ਹਾਂਜੀ, ਮੈਨੂੰ ਪਤਾ ਵਾ। ਤੇ ਚੁੰਨੀ ਸਿਰ ਤੇ ਦੇ ਦਾਂ ਕਿ ਰਹਿਣ ਦਾਂ?
ਵੇਖ ਲੈ, ਮੈਂ ਤਾਂ ਕਹਿੰਦੀ ਸਿਰ ਤੇ ਲੈ ਲੈਣੀ ਆ।
ਕੋਈ ਗੱਲ ਨਹੀਂ, ਰਹਿਣ ਦੋ, ਗਰਮੀ ਬੜੀ ਆ ਹਨਾ। ਤੇ ਨਾਲੇ ਇਹ ਵਾ ਕਿ ਹਾਰ ਸਗੋਂ ਤੁਸੀਂ ਦੂਜਾ ਪਾਉਂਦੇ ਆ, ਜ਼ਿਆਦਾ ਸੋਹਣਾ ਨਹੀਂ ਲੱਗਣਾ?
ਨਹੀਂ ਨਾ, ਉਹ ਭਾਰਾ ਵਾ ਨਾ, ਇੰਨੀ ਗਰਮੀ ਆ, ਨਹੀਂ ਪੈਣਾ ਹੈਗਾ ਇੰਨੀ ਗਰਮੀ ਚ।
ਜਿੱਦਾਂ ਦਾ ਤੁਹਾਨੂੰ ਦਿੱਤਾ ਨਾ, ਤੁਸੀਂ ਇੱਕ ਵਾਰੀ ਨਹੀਂ ਪਾ ਕੇ ਵੇਖਿਆ ਵੀ ਲੱਗਦਾ ਕਿੱਦਾਂ ਦਾ ਵਾ।
ਚਲੋ ਤੇ ਮੈਂ ਏਅਰਿੰਗ ਤੇ ਪਾਏ ਸੀ, ਫਿਰ ਕਿਤੇ ਜਾਵਾਂਗੇ ਤੇ ਫਿਰ ਪਾ ਲਾਂਗੇ।
ਚਲੋ ਕੋਈ ਨਹੀਂ, ਠੀਕ ਹੈ ਫਿਰ, ਜਿੱਦਾਂ ਤੁਹਾਡੀ ਮਰਜ਼ੀ। ਇੱਕ ਵਾਰੀ ਵੇਖ ਲਓ, ਭਾਵੇਂ ਸ਼ੀਸ਼ੇ 'ਚ ਵੇਖੋ, ਕਿੰਨੇ ਸੋਹਣੇ ਲੱਗਣ ਡਏ ਤੁਸੀਂ।
ਨੀ ਸਦਕੇ ਜਾਵਾਂ ਨੀ, ਮੇਰੀ ਧੀ ਕਿੰਨੀ ਸੋਹਣੀ ਲੱਗਣ ਡਈ ਐ।
ਜਿਸ ਤਰ੍ਹਾਂ ਮਰਜ਼ੀ ਆ ਨਾ, ਅੱਜ ਵਾਹਵਾ ਸਿਰ ਰੌਣਕ ਲੱਗੀ ਹੋਣੀ।
ਨਾਲੇ ਨਾ ਕੁੜੀ ਬੜਾ ਕਰਦੀ ਆ।
ਆਹੋ।
ਆਹੋ, ਚੱਲ ਇਸੇ ਪੱਜ ਨਾਲ ਨਹੁੰ ਦੇ ਲਾਗੇ ਬਹਿਣ ਦਾ ਮੌਕਾ ਮਿਲ ਜਾਊਗਾ।
ਨਹੀਂ ਨਹੀਂ, ਚੱਲ ਵਧੀਆ ਗੱਲ ਵਾ।
ਆਹੋ। ਚੱਲ।
ਓਦਾਂ ਮੇਰੀ ਧੀ ਨੇ ਤੇ ਵੇਖ ਕੇ ਖੁਸ਼ ਹੀ ਹੋ ਜਾਣਾ ਵਾ ਵੀ ਚਾਚੀ ਆ ਗਈ ਆ।
ਓਏ ਆਹੋ, ਕਰਦੀ ਬੜਾ ਵਾ।
ਆਹੋ।
ਜਿਸ ਤਰ੍ਹਾਂ ਮਰਜ਼ੀ ਆ ਨਾ, ਗੁੱਸੇ ਨਾਰਾਜ਼ਗੀ ਸੌ ਕਿਸੇ ਵੇਲੇ ਹੋ ਜਾਂਦੀ ਆ, ਪਰ ਸਾਡੇ ਨਾਲ ਬਹੁਤ ਕਰਦੀ ਆ।
ਬੜਾ ਕਰਦੀ ਆ। ਚਲੋ ਤੁਰੋ ਫਿਰ।
ਨੀ ਨਜ਼ਰ ਨਾ ਲੱਗ ਜੇ ਮੇਰੀ ਧੀ ਨੂੰ, ਹੈਂ।
ਦੱਸ ਮੰਮੀ, ਏਦਾਂ ਨਾ ਕਰੋ, ਐਡੀ ਵੀ ਸੋਹਣੀ ਨਹੀਂ ਲੱਗਦੀ।
ਹੈ ਫੁੱਟ ਫੁੱਟ ਕੇ ਪੈਣ ਡਈ ਆ, ਅਜੇ ਵੀ ਤੂੰ ਏਦਾਂ ਕਹੀ ਜਾਂਦੀ ਹੈ, ਹੈਂ? ਵੇਖ ਨਾ ਪੁੱਤ, ਤੇਰੇ ਨਾ ਕਾਲਾ ਟਿੱਕਾ ਲਾ ਦੇ, ਤੇਰੀ ਚਾਚੀ ਨੇ ਆਉਣਾ ਤੇ ਨਜ਼ਰ ਹੀ ਨਾ ਲੱਗ ਜੇ ਮੇਰੀ ਧੀ ਨੂੰ।
ਮੰਮੀ, ਆਪਣਿਆਂ ਦੀ ਵੀ ਨਜ਼ਰ ਲੱਗਦੀ ਹੁੰਦੀ ਏ।
ਕੋਈ ਗੱਲ ਕਰਾਂ ਨਾ, ਅੱਗੋਂ ਬਸ ਬੋਲ ਲੈਣੀ ਹੁੰਦੀ ਹੈ, ਸੁਣ ਵੀ ਲਈਦੀ ਹੁੰਦੀ ਕਿਸੇ ਦੀ।
ਕੋਈ ਨੀ।
ਸਿਆਣੇ ਬਿਆਣੇ ਨੇ ਜਿਹੜਾ ਕੰਮ ਕਹਿਣਾ, ਗਲਤ ਨਹੀਂ ਕਹਿਣਾ।
ਕੋਈ ਨਹੀਂ, ਲਾ ਦਿੰਦੀ ਆ।
ਲਾ ਦੇ ਮੇਰੀ ਧੀ, ਵੇਖ, ਮੈਨੂੰ ਤਾਂ ਆਪਣੀ ਧੀ ਵੱਲ ਵੇਖ ਵੇਖ ਖੁਸ਼ੀਆਂ ਚੜ੍ਹਨ ਡਈਆਂ।
ਸੋਹਣੇ ਤਾਂ ਮੰਮੀ ਨੇ ਆਪੇ ਲੱਗਣਾ ਵਾ, ਫਿਰ ਤਿਆਰ ਕਿਹਨੇ ਕੀਤਾ ਵਾ? ਤੇ ਉਹ ਮੈਨੂੰ ਲੱਗਦਾ ਬਾਹਰ ਕੋਈ ਆਇਆ ਵਾ, ਆਵਾਜ਼ ਹੀ ਆਉਂਦੀ ਏ।
ਲੈ, ਵੀਰ ਨੇ ਗੇਟ ਕਿੱਥੇ ਖੋਲ੍ਹਿਆ?
ਤੇ ਅੱਜ ਪ੍ਰੋਗਰਾਮ ਤੇ ਅੱਜ ਵੀ ਗੇਟ ਬੰਦ ਰੱਖਣਾ ਵਾ?
ਵਾਕਈ ਗੱਲ ਤੇਰੀ ਸਹੀ ਆ। ਸ਼ੁਕਰ ਆ ਪ੍ਰਮਾਤਮਾ।
ਤੁਸੀਂ ਨਾ ਇੱਕ ਵਾਰੀ ਵੇਖ ਲਓ, ਜੇ ਤੁਹਾਨੂੰ ਕੁਝ ਜ਼ਿਆਦਾ ਲੱਗੇਗਾ ਨਾ ਤੇ ਮੈਨੂੰ ਦੱਸ ਦਿਓ।
ਲੈ ਆ ਗਏ ਜੀਵਨ ਹੁਣੀ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ, ਆ ਜਾਓ।
ਚਲੋ।
ਚੱਲ ਵੀ ਜੀਵਨ।
ਦੱਸੋ।
ਠੀਕ ਹੀ ਆ।
ਨੈਚੁਰਲ ਹੀ ਹੈ ਨਾ?
ਮੈਨੂੰ ਲੱਗਾ ਮੈਂ ਸ਼ਾਇਦ ਜ਼ਿਆਦਾ ਨਾ ਹੋਵੇ।
ਨਹੀਂ ਨਹੀਂ।
ਚੰਗਾ ਲੱਗਦਾ ਹੋਵੇ, ਗਰਮੀ ਇੰਨੀ ਆ, ਫਿਰ ਚੋਂਦਾ ਰਹਿੰਦਾ ਮੇਕਅਪ।
ਚਲੋ, ਮੈਂ ਤਾਂ ਹੀ ਘੱਟ ਹੀ ਕੀਤਾ ਸੀ।
ਵੇਖਾਂ, ਇਹਨਾਂ ਦਾ ਕਿਤੇ ਕਾਂ ਹੱਥ ਸੁਨਾ ਘੱਲ ਦਈਏ ਨਾ, ਤੇ ਬਸ ਇਹਨੇ ਭੱਜੀ ਹੀ ਆਉਣਾ।
ਤਾਂ ਹੀ ਮੈਂ ਮਾੜਾ ਮੋਟੀ ਕੀਤਾ ਵਾ। ਤੇ ਬਾਕੀ ਤੁਸੀਂ ਫਿਕਰ ਨਾ ਕਰੋ ਕਿ ਤੁਹਾਨੂੰ ਸਾਰਾ ਟਾਈਮ ਰਸੋਈ 'ਚ ਹੀ ਖਿਲਾਰ ਛੱਡਾਂਗੇ। ਤੁਸੀਂ ਮਾੜਾ ਜਿਹਾ ਬਸ ਸਗਨ ਕਰਕੇ, ਕੜਛੀ ਮਾਰ ਕੇ ਤੇ ਆਣ ਕੇ ਤੇ ਇਸ ਵੇਲੇ ਰੂਮ 'ਚ ਬਹਿ ਜਾਓ, ਬਾਕੀ ਆਪੇ ਮੰਮੀ ਕਰ ਲੈਣਗੇ ਸਾਰਾ।
ਦੱਸ, ਮੰਮੀ ਕੋਲੋਂ ਕਰਾਉਣਾ ਹੁਣ?
ਕੋਈ ਨਹੀਂ, ਮੈਂ ਕਰ ਲਾਂਗੀ, ਜੇ ਮੰਮੀ ਤੋਂ ਨਹੀਂ ਕਰਾਉਣਾ ਤੇ। ਇੰਨੀ ਫਿਕਰ ਹੈ ਤੁਹਾਨੂੰ ਆਪਣੀ ਸੱਸ ਦੀ ਤੇ।
ਚੱਲ ਕੋਈ ਨਹੀਂ।
ਵਿਹਲ ਕਿਸੇ ਥਾਂ ਦੀ ਨਾ ਹੋਏ, ਜਿੱਦਾਂ ਇਹ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੋਣਾ ਹੁੰਦਾ। ਕੀ ਕਰਾਂ ਹੁਣ, ਆ ਗਈ ਆ, ਮਾੜਾ ਮੋਟਾ ਪੁੱਛਣਾ ਹੀ ਪੈਣਾ ਵਾ।
ਲੈ, ਕੁੜੀਆਂ ਤੇ ਆ ਬੈਠੀਆਂ ਵਾ, ਤੁਸੀਂ ਬੈਠੋ ਜਾ ਕੇ, ਮੈਂ ਮਿਲ ਲਾਂ ਉਹਨਾਂ ਨੂੰ।
ਚਲੋ ਠੀਕ ਹੈ।
ਨਹੀਂ ਤੇ ਸੇਫਟੀ ਪਿਨ ਲਾ ਕੇ ਚੁੰਨੀ ਸੈੱਟ ਕਰ ਹੀ ਨਾ ਦਵਾਂ?
ਲੱਗਦਾ ਲਾਉਣਾ ਹੀ ਪੈਣਾ ਵਾ।
ਹਨਾ, ਲੈ ਕੇ ਆਉਂਦੀ ਆ ਮੈਂ।
ਲੈ, ਹੋ ਗਈਆਂ ਮੇਰੀਆਂ ਧੀਆਂ ਤਿਆਰ?
ਹਾਂਜੀ, ਸ਼ੁਕਰ ਹੈ ਕਿ ਤੁਸੀਂ ਵੀ ਆ ਗਏ ਟਾਈਮ ਨਾਲ। ਮੈਂ ਤਾਂ ਕਿਹਾ ਤੁਸੀਂ ਲੇਟ ਹੋ ਜਾਣਾ ਵਾ।
ਐਵੇਂ ਲੇਟ ਹੋ ਜਾਣਾ ਵਾ? ਮੇਰੀ ਧੀ ਨੇ ਕਿਹਾ ਹੋਵੇ ਭਲਾ ਮੈਂ ਲੇਟ ਹੋ ਜਾਂ, ਇਹ ਕਿੱਥੇ ਲਿਖਿਆ ਵਾ?
ਚਲੋ ਵਧੀਆ ਕੀਤਾ ਸਗੋਂ ਆ ਗਏ ਜੇ। ਤੇ ਦੱਸੋ ਕਿੱਦਾਂ ਦੇ ਲੱਗਣ ਡਏ ਨੇ?
ਬੈਠੀ ਬਹੁਤੀ ਸੋਹਣੀ ਲੱਗਣ ਡਈ ਆ, ਤਾਂ ਹੀ ਤਾਂ ਮੈਂ ਤੇਰੇ ਵੱਲ ਪਹਿਲਾਂ ਵੇਖੀ ਜਾਂਦੀ ਆ, ਕਿਤੇ ਨਜ਼ਰ ਨਾ ਲੱਗ ਜੇ।
ਅੱਜ ਮੈਂ ਤਿਆਰ ਕੀਤਾ ਜੇ ਇਹਨਾਂ ਨੂੰ।
ਲੈ, ਤੇ ਮੇਰੀ ਧੀ ਨੇ ਫਿਰ ਤਿਆਰ ਕੀਤਾ ਤੇ ਸੋਹਣੀ ਕਿੱਦਾਂ ਨਾ ਲੱਗੇ, ਹੈਂ? ਟਿੱਕਾ ਲਾ ਦੇਣਾ ਸੀ ਕਾਲਾ।
ਉਹ ਮੰਮੀ ਵੀ ਇਹੋ ਗੱਲ ਹੀ ਕਹਿਣ ਡਏ ਸੀ।
ਅੱਛਾ, ਸੋਹਣੀ ਬੜੀ ਲੱਗਣ ਡਈ ਆ ਤੇ।
ਠੀਕ ਆ, ਪਰ ਆਪਣੇ ਤੇ ਨਜ਼ਰ ਉਹ ਕੋਈ ਨਹੀਂ, ਮੈਂ ਕਿਤੇ ਕਿੰਨੀ ਕੁ ਸੋਹਣੀ।
ਲੱਗਣ ਡਈ ਪੁੱਤ। ਲੈ, ਸੋਹਣੀ ਨੇ ਸੋਹਣੀ ਰਹਿਣਾ ਵਾ।
ਤੁਸੀਂ ਬਹੋ ਤੇ ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ, ਇੱਥੋਂ ਤੇ ਆਏ ਆ, ਪਾਣੀ ਦੀ ਕਾਹਦੀ ਤੇਹ ਲੱਗੀ ਆ।
ਤੇ ਹੋਰ ਕਿਸੇ ਚੀਜ਼ ਦੀ ਲੋੜ ਆ, ਲਿਆਵਾਂ?
ਕੋਈ ਲੋੜ ਨਹੀਂ ਪੁੱਤ, ਤੁਹਾਡੇ ਵੱਲ ਵੇਖ ਕੇ ਭੁੱਖ ਮਰ ਗਈ ਸਾਰੀ।
ਮੈਂ ਤੁਹਾਡੇ ਵਾਸਤੇ ਨਾ ਸੇਫਟੀ ਪਿਨ ਲੈ ਕੇ ਆਉਂਦੀ ਆ, ਚੁੰਨੀ ਸੈੱਟ ਕਰਨੀ ਪੈਣੀ ਹੈ।
ਲੈ ਆਓ।
ਚੁੰਨੀ ਤਿਲਕਦੀ ਹੋਣੀ ਆ ਪੁੱਤ।
ਹਾਂਜੀ ਚਾਚੀ ਜੀ, ਮੈਂ ਤੇ ਮੰਮੀ ਨੂੰ ਕਿਹਾ ਸੀ ਵੀ ਕਾਟਨ ਦਾ ਸੂਟ ਪਾ ਲੈਨੇ ਆ, ਕਹਿੰਦੇ ਨਹੀਂ ਵਧੀਆ ਪਾ ਕੋਈ।
ਪੁੱਤ ਚੰਗੇ ਨਹੀਂ ਲੱਗੀਦਾ, ਹੁਣ ਆਂਢ ਗੁਆਂਢੋਂ ਵੀ ਕਈ ਜਣੇ ਆਉਣੇ ਆ ਤੇ ਫਿਰ ਬੁਰਾ ਜਿਹਾ ਲੱਗਦਾ ਨਾ ਕਾਟਨ ਦਾ, ਚੰਗਾ ਜਿਹਾ ਨਹੀਂ ਲੱਗਦਾ।
ਪਰ ਗਰਮੀ 'ਚ ਪੈਂਦੇ ਨਹੀਂ ਨਾ ਇਦਾਂ ਦੇ।
ਚੱਲ ਕੋਈ ਨਹੀਂ, ਘੜੀ ਦੀ ਘੜੀ ਪਾਉਣਾ, ਮੁੜ ਕੇ ਕਾਟਨ ਦਾ ਪਾ ਲਈ ਲਾਹ ਕੇ।
ਠੀਕ ਆ।
ਆਹੋ।
ਯਾਰ ਪਤਾ ਨਹੀਂ ਕਿੱਥੇ ਰੱਖੇ ਗਏ, ਸੇਫਟੀ ਪਿਨ ਵੀ ਨਹੀਂ ਹੋ ਲੱਭਣ ਦੀ ਲੋੜ ਵਾ ਤੇ।
ਨਾ ਸਾਰੇ ਕੰਮ ਛੱਡ, ਇੱਧਰ ਆ ਮੇਰੀ ਧੀ।
ਦੱਸੋ, ਮੈਂ ਮੰਮੀ ਸੇਫਟੀ ਪਿਨ ਲੱਭਣ ਦੀ ਹਾਂ।
ਮੈਂ ਕਿਹਾ ਤੇਰਾ ਚਾਚਾ ਤੇ ਚਾਚੀ ਆਏ ਇੱਧਰ ਅੰਦਰ ਬੈਠੇ ਡਰਾਈਵਿੰਗ ਰੂਮ, ਜਾ ਪਾਣੀ ਪਿਆ ਆ ਘੁੱਟ।
ਚਾਚੀ ਤੇ ਮੰਮੀ ਅੰਦਰ ਬੈਠੇ ਆ ਤੇ ਉਹਨਾਂ ਨੂੰ ਮੈਂ ਪੁੱਛ ਲਿਆ, ਕਹਿੰਦੇ ਪਾਣੀ ਨਹੀਂ ਪੀਣਾ।
ਹਾਏ ਉਧਰ ਚੱਲ ਵੀ ਗਈ ਤੇ ਵਹੁਟੀ ਦੇ ਲਾਗੇ ਕੌਣ?
ਚਾਚੀ।
ਹੱਦ ਹੋ ਗਈ ਤੇਰੇ ਵਾਲੀ।
ਇਹ ਮੰਮੀ ਫਿਰ ਕਿਹੜੀ ਗੱਲ ਵਾ? ਚੁੱਪ ਕਰ ਜਾਵੇ, ਸੁਣ ਲੈਣਗੇ ਨਾ।
ਜਾ ਉਹਨੂੰ ਪਾਣੀ ਪਿਆ ਚਾਚੇ ਮੇਰੇ, ਮੈਂ ਲਾਗੇ ਜਾਵਾਂ, ਉਹਦੇ ਕੰਨ ਭਰ ਜੇਗੀ, ਸਾਡੇ ਘਰ ਚ ਫੇਰ ਲੜਾਈ ਪਾ ਜੇਗੀ, ਉਹਦੀ ਤਾਂ ਹੋਰ ਆਦਤ ਵੀ ਹੈ ਨਹੀਂ।
ਚੰਗਾ।
ਕੁਛ ਨਹੀਂ ਹਾਲ, ਸਾਡੀ ਤੇ ਕੁੜੀ ਦਾ ਨਾ ਦਿਮਾਗ ਹੀ ਡੱਲ ਵਾ। ਉਹਦੇ ਵੱਲ ਵੇਖਾਂ, ਆਉਂਦੀ ਅੰਦਰ ਵੜ ਗਈ ਆ, ਕਮ ਸੇ ਕਮ ਸ਼ਰਮ ਕਰ ਥੋੜੀ ਬਹੁਤੀ, ਵੀ ਬਗਾਨੀ ਨੂੰਹ ਦੇ ਲਾਗੇ ਮੈਂ ਬਹਿਣ ਲੱਗੀ ਆਂ, ਅਗਲੀ ਸ਼ੱਕ ਕਰੇਗੀ।
ਕੀ ਬਣਾਉਣਾ ਮੇਰੀ ਧੀ ਨੇ ਅੱਜ ਫਿਰ, ਹੈਂ?
ਮੰਮੀ ਨੇ ਕਹਿਣ ਡਏ ਅੱਜ ਪ੍ਰਸ਼ਾਦ ਬਣਾ ਲੈਣੇ।
ਅੱਛਾ।
ਬਹਿ ਗਈ ਜੀਵਨ ਜੋਤ?
ਹਾਂਜੀ ਹਾਂਜੀ, ਮੈਂ ਕਿਹਾ ਚੱਲ ਵਹੁਟੀ ਲਾਗੇ ਬਹਿ ਕੇ ਚਾਰ ਗੱਲਾਂ ਹੀ ਕਰ ਲਈਏ।
ਅੱਛਾ।
ਸੋਹਣੀ ਵੇਖੋ ਕਿੰਨੀ ਲੱਗਣ ਡਈ ਏ।
ਮੈਂ ਤਾਂ ਅੱਗੇ ਡਈ ਹਾਂ ਕਹਿਣ ਨਵ ਨੂੰ ਵੀ ਕਿਸੇ ਆਂਢੀ ਗੁਆਂਢੀ ਦੀ ਮੇਰੀ ਧੀ ਨੂੰ ਨਜ਼ਰ ਨਾ ਲੱਗ ਜਾਏ, ਕਾਲਾ ਟਿੱਕਾ ਲਾ ਦੇ, ਪਰ ਨਹੀਂ ਲਾਇਆ ਇਹ ਕੁੜੀ ਨੇ, ਮੰਨਦੀ ਨਹੀਂ ਜੀਵਨ ਮੇਰੀ ਤੇ।
ਨਹੀਂ ਮੰਨਦੀ, ਮੈਂ ਵੀ ਕਹਿਣ ਡਈ ਸੀਗੀ, ਮੈਂ ਕਿਹਾ ਸੋਹਣੀ ਬੜੀ ਲੱਗਣ ਡਈ ਏ, ਟਿੱਕਾ ਲਾ ਦੇ। ਤੇ ਕਹਿੰਦੀ ਮੈਨੂੰ ਮੰਮੀ ਵੀ ਅੱਗੇ ਕਹਿਣ ਡਏ ਸੀਗੇ, ਤੇ ਮੈਂ ਫਿਰ ਮੰਨ ਲਾ, ਮੰਮੀ ਦੀ ਨਹੀਂ ਮੰਨੀ ਤੇ ਮੇਰੀ ਮੰਨ ਲਾ, ਮੈਂ ਕਿਹਾ ਲਾ ਦੇ ਟਿੱਕਾ, ਪਰ ਨਹੀਂ ਲਾਇਆ।
ਚੱਲ ਆ ਉੱਥੇ ਡਰਾਇੰਗ ਰੂਮ 'ਚ ਬੈਨੇ ਹੈਂ।
ਚੱਲ ਮੈਂ ਕਿਹਾ ਇੱਥੇ ਬੈਠੇ ਆ, ਗੱਲਾਂ ਬਾਤਾਂ ਕਰਨ ਡਏ ਆ ਇਹਦੇ ਨਾਲ।
ਉਹ ਇੱਥੇ ਗਰਮੀ 'ਚ ਬੈਠੀਆਂ, ਉਧਰ ਤੇ ਏਸੀ ਲੱਗਾ ਵਾ, ਉਧਰ ਜਾਨੀਆਂ ਵਾ। ਆ ਜਾਓ ਉੱਥੇ, ਆ ਜਾ ਪੁੱਤ ਤੂੰ ਵੀ ਉੱਥੇ।
ਚੱਲ ਆ ਜਾ ਫਿਰ।
ਆ ਜਾਓ, ਆ ਜਾਓ।
ਆਉਂਦੀ ਤੀ ਦੋ।
ਚੱਲ ਚੁੱਪ ਕਰਕੇ ਇੱਥੇ ਬੈਠੀ ਰਹੀਂ, ਇਹ ਨਾ ਹੋਏ ਵੀ ਉਹ ਤੈਨੂੰ ਕਹਿਣ ਡਈ, ਉਹਦੇ ਹੁੰਦਿਆਂ ਮੈਂ ਤੈਨੂੰ ਕਹਿਣਾ ਹੀ ਆ, ਤੂੰ ਮਗਰ ਨਾ ਆਵੀਂ, ਇਹਨੂੰ ਗੇਜ ਪੈ ਜਾਣੀ, ਇਹਨੇ ਮੁੜ ਕੇ ਤੇਰੇ ਲਾਗੋਂ ਨਿਕਲਿਆ ਨਹੀਂ ਕਰਨਾ, ਇਹਨੇ ਸਾਡੇ ਘਰ 'ਚ ਕੋਈ ਨਾ ਕੋਈ ਚੰਦ ਚਾੜ ਜਾਣਾ ਈ, ਇਹਦੀ ਆਦਤ ਨਹੀਂ ਚੰਗੀ ਹੈਗੀ।
ਉਹ ਸੰਨੀ, ਜੇ ਕੋਈ ਬਣਿਆ ਵਾ ਤੇ ਲਿਆ ਯਾਰ, ਮੈਂ ਤੇ ਘਰੋਂ ਵੀ ਕੱਖ ਨਹੀਂ ਖਾ ਕੇ ਆਇਆ।
ਚਾਚਾ ਜੀ, ਹਲੇ ਕਿੱਥੇ, ਹੁਣੇ ਬਣ ਜਾਣਾ ਵਾ।
ਹੈਂ?
ਹਲੇ ਤੇ ਨੂੰਹ ਤੁਹਾਡੀ ਤਿਆਰ ਹੋਣ ਡਈ ਆ, ਫੇਰ ਕਿਤੇ ਉਹਨਾਂ ਨੇ ਕਰਨਾ ਗਾੜੀ ਕਾਰਵਾਈ।
ਫਿਰ ਤੇ ਕੰਮ ਲੇਟ ਹੀ ਲੱਗਦਾ ਹੈ।
ਲੈ, ਉਹ ਮੇਰੀ ਗੱਲ ਸੁਣ ਮਨਜਿੰਦਰ ਸਿਆਂ, ਖਾਣ ਨੂੰ ਜ਼ਰੂਰ ਮਿਲੂਗਾ ਕੋਈ ਨਾ ਕੋਈ, ਪਰ ਮਿਲੂਗਾ ਕਿਤੇ ਅਜੇ ਕਿਤੇ ਕਰਮਾਂ ਨਾਲ ਹੀ।
ਆਹ ਵੀ ਗੱਲ ਹੈਗੀ ਆ, ਉਹਦੀ ਗੱਲ।
ਤੈਨੂੰ ਪਤਾ ਬੀਬੀਆਂ ਦੀ ਕਿਹੜੀ ਤਿਆਰੀ ਛੋਟੀ ਹੁੰਦੀ ਆ।
ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ।
ਇਹ ਅੱਧਾ ਦਿਨ ਲਾ ਦਿੰਦੀ ਆ, ਤਿਆਰੀ ਹੁੰਦੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਹੈਂ?
ਹਾਂ ਹਾਂ।
ਤੇ ਉਹ ਕੁੜੀ ਵਿਚਾਰੀ ਨਿਆਣੀ ਆ, ਉਹਨੂੰ ਇਹਨਾਂ ਨੇ ਉਹਦੇ ਦੁਆਲੇ ਹੋਈਆਂ ਹੋਣੀਆਂ, ਆਹ ਉਹ ਚੀਜ਼ ਪਾ ਤੇ ਇਦਾਂ ਦੇ ਕੱਪੜੇ ਪਾ ਤੇ ਆਹ ਕਰ ਤੇ ਉਹ ਕਰ।
ਹਾਂ। ਓਏ ਆਹੋ, ਇਹ ਤੇ ਗੱਲ ਹੈਗੀ।
ਹੈਂ? ਇਹ ਚੌਂਕੇ ਲੱਗਿਆਂ ਨੂੰ ਚੜਾਉਣ ਵੇਖੀ ਸਹੀ ਟਾਈਮ ਕਿੰਨਾ ਲੱਗਦਾ ਵਾ।
ਨਹੀਂ, ਮੇਰੇ ਹਿਸਾਬ ਨਾਲ ਜਿੱਤੋਂ ਦਾ ਕਾਰੋਬਾਰ ਚੱਲਣ ਡਿਆ, ਭਾਵੇਂ ਦਿਹਾੜੀ ਇੱਥੇ ਲੰਘ ਜੇ।
ਇਹ ਬੰਦੇ ਕੋਈ ਕੰਮ
ਹੋ ਸਕਦਾ ਲੰਘ ਜੇ।
ਹੈਂ?
ਕਰਦੇ ਹੋਣ ਨਾ, ਤੇ ਉਹ ਕਿਸੇ ਬੰਨੇ ਗੱਲ ਲਾ ਦਿੰਦੇ ਆ।
ਹਾਂਜੀ ਹਾਂਜੀ।
ਇਹ ਤੂੰ ਵੇਖੀ ਸਹੀ ਬਣਦਾ ਕੀ ਆ।
ਉਧਰੋਂ ਭਰਜਾਈ ਤੁਹਾਡੀ ਸੀ, ਸਵੇਰ ਦੇ ਮਨੇਰ ਦੇ ਕੰਨ ਮੇਰੇ ਖਾਣ ਡਈ ਹੈ, ਚੱਲ ਚੱਲੀਏ, ਚੱਲ ਚੱਲੀਏ।
ਉਹ ਯਾਰ ਕੰਮ ਹੀ ਸਾਰਾ ਉਹਦਾ ਵਾ, ਉਹਨੇ ਤੇ ਨਾਲ ਹੋ ਕੇ ਸਾਰੇ ਕੰਮ ਕਰਾਉਣੇ ਆ ਤੇ ਉਹ ਉਹਨੂੰ ਤਾਂ ਫਿਰ ਆਉਣਾ ਪੈਣਾ ਸੀ।
ਵੀ ਚਾਅ ਬੜਾ ਸੀ ਉਹਨੂੰ।
ਮੈਂ ਕਿਹਾ ਚਲੋ ਜਾ ਕੇ ਖਾਓ ਪੀਓ ਜਾ ਕੇ।
ਉਹ ਡੱਕਿਆ ਨਾ ਕਰ, ਕੋਈ ਗੱਲ ਨਹੀਂ। ਉਹ ਵਿਚਾਰੀ ਹਿੰਮਤ ਕਰਦੀ ਆ, ਨਾਲ ਹੋ ਕੇ ਸਾਰੇ ਕੰਮ ਆਪ ਕਰਾਉਂਦੀ ਆ।
ਨਹੀਂ, ਇਹ ਤੇ ਗੱਲ ਹੈਗੀ ਆ।
ਠੀਕ ਆ ਕਿ ਨਹੀਂ?
ਹਾਂਜੀ, ਹਾਂਜੀ, ਹਾਂਜੀ।
ਤੇ ਕੋਈ ਗੱਲ ਨਹੀਂ, ਕਰਨ ਦੇ ਉਹਨਾਂ ਨੂੰ ਰਾਂਝਾ ਰਾਜੀ, ਕੋਈ ਗੱਲ ਨਹੀਂ।
ਨਹੀਂ, ਮੈਂ ਨਹੀਂ ਕਦੀ ਡੱਕਿਆ।
ਹੋਰ?
ਮੰਮੀ, ਪਰ ਉਹਨਾਂ ਨੇ ਤੇ ਮੈਨੂੰ ਕੋਈ ਮਾੜੀ ਚੰਗੀ ਨਹੀਂ ਕੀਤੀ, ਉਹ ਤੇ ਬੜੇ ਖੁਸ਼ ਹੋਣ ਡਏ ਮੇਰੇ ਵੱਲ ਵੇਖ।
ਨੀ ਚੁੱਪ ਕਰਕੇ ਬਹਿ ਜਾ, ਤੈਨੂੰ ਕੀ ਦੱਸਾਂ, ਢਿੱਡ ਦੀ ਬੜੀ ਮਾੜੀ ਆ, ਆਪਣਾ ਜੋ ਨਹੀਂ ਕੁਛ ਹੈਗਾ, ਸੜਦੀ ਆ। ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਹੌਸਲੇ ਹੌਸਲੇ ਪਤਾ ਲੱਗੇਗਾ। ਮੈਂ ਹੀ ਇਹਦੇ ਨਾਲ ਜ਼ਿੰਦਗੀ ਕੱਢੀ ਆ, ਤੁਹਾਨੂੰ ਹੁਣ ਕੀ ਪਤਾ, ਤੁਸੀਂ ਤੇ ਨਿਆਣ ਸਿਆਣ ਜੇ। ਇਹਦਾ ਕੀ, ਕੀ ਤੈਨੂੰ ਮੈਂ ਦੱਸਾਂ, ਮੇਰਾ ਜੀ ਨਹੀਂ ਕਰਦਾ ਹੈਗਾ। ਇਹਨੇ ਬੜੀ ਜਾਨ ਦੁਖੀ ਸਾਡੀ ਕੀਤੀ ਹੈ ਤੇ ਨਿਕਲਦੀ ਨਹੀਂ, ਇਹਨੇ ਨਿਕਲਦੀ। ਉਹ ਤੇ ਜੇ ਮੈਂ ਕਿਤੇ ਮੰਨ ਲਾ ਕਿਤੇ ਵਾਂਢੇ ਟਿੰਡੇ ਜਾਵਾਂ, ਇਹ ਤੇ ਤੇਰੇ ਲਾਗੋਂ ਨਾ ਨਿਕਲੇਗੀ। ਇਹਨੇ ਤੇ ਤੇਰੀਆਂ ਇੱਕ ਇੱਕ ਗੱਲ ਚਾਰ ਚਾਰ ਦੱਸਣੀਆਂ ਜਾ ਕੇ, ਤੇ ਸਾਡੇ ਘਰ ਦਾ ਰਹਿਣਾ ਨਹੀਂ ਉਹ ਕੁਛ ਵੀ, ਤਾਂ ਆਪਣਾ ਪੁੱਤ ਘਰ ਬਚਾ ਲਾ। ਬਹਿ ਜਾ ਰਮਾਨ, ਮਗਰ ਨਾ ਆਈਂ ਮੇਰੇ। ਪੁੱਤ, ਇਹਦੀ ਨਜ਼ਰ ਬੜੀ ਮਾੜੀ ਆ, ਜਿੰਨਾ ਚਿਰ ਤੈਨੂੰ ਮੈਂ ਨਾ ਨਾ ਕਵਾਂ, ਤੂੰ ਨਹੀਂ ਆਉਣਾ। ਮੈਂ ਤੈਨੂੰ ਝੂਠੀਆਂ ਝੂਠੀਆਂ ਆਵਾਜ਼ਾਂ ਮਾਰੂੰਗੀ, ਤੂੰ ਚੁੱਪ ਕਰਕੇ ਬੈਠੀ ਰਹੀਂ। ਜੇ ਮੈਨੂੰ ਕਹੂਗੀ ਨਾ ਤੇ ਮੈਂ ਕਹਿ ਦਾਂਗੀ, ਉਹਦਾ ਥੋੜਾ ਜਿਹਾ ਤਿਆਰ ਨਹੀਂ ਗੀ ਚੰਗੀ ਤਰ੍ਹਾਂ ਹੋਈ, ਤੂੰ ਹੋਣ ਡਈ ਏ। ਚੰਗਾ, ਬਹਿ ਜਾ ਮੇਰੀ ਧੀ, ਇਹਦੀ ਕਿਹੜੀ ਗੱਲ ਵਾ, ਉਹ ਤੇਰੇ ਗਿੱਜੀ ਗਿੱਜੀ ਫੇਰ ਆ ਜੂਗੀ। ਨਾਲੇ ਜਦੋਂ ਮੇਰਾ ਸ਼ਰੀਕਾ ਆਵੇ ਨਾ, ਤੈਨੂੰ ਮੈਂ ਆਵਾਜ਼ਾਂ ਵੀ ਮਾਰਾਂ, ਤੂੰ ਨਹੀਂ ਨਿਕਲਣੀ। ਚਾਹ ਬਣਾਈ, ਆਵਾਜ਼ ਦੇਤੀ, ਮੰਮੀ ਜੀ ਚਾਹ ਲੈ ਜਾਓ। ਮੈਂ ਆਪੇ ਖੜਾਂ ਨਾ ਖੜਾਂ, ਤੂੰ ਬਸ ਅੰਦਰੇ ਰਹਿਣਾ ਜਾਂ ਰਸੋਈ ਚ ਰਹਿਣਾ। ਇਹ ਗੱਲ ਪੱਲੇ ਬੰਨ੍ਹ ਲਾ।
ਚੰਗਾ ਮੰਮੀ, ਨਹੀਂ ਆਉਂਦੀ। ਚੱਲ ਮੈਂ ਮੰਨਨੀ ਕਿ ਸ਼ਰੀਕਾ ਇਦਾਂ ਦਾ ਹੁੰਦਾ ਵਾ, ਪਰ ਚਾਚੀ ਤਾਂ ਚੰਗੇ ਬੜੇ ਆ। ਮੰਮੀ ਕਿਉਂ ਉਹਦੇ ਵੱਲੋਂ ਇੰਨੀ ਮਾੜੀ ਗੱਲ ਕਰਦੇ ਆ?
ਲੈ ਹਾਂ ਜੀਵਨ, ਤੂੰ ਵੀ ਬੜੀ ਚਲਾਕ ਆ ਤੇ ਅੱਗੇ ਘੱਟ ਮੈਂ ਵੀ ਨਹੀਂ। ਤੈਨੂੰ ਹੁਣ ਡਾਹੁੰਦੀ ਆ ਨਾ ਗਰਮੀ 'ਚ ਫੁਲਕੇ ਲਾਉਣ, ਨਾਲੇ ਤੈਨੂੰ ਲੱਗ ਪਤਾ ਜਾਊ, ਅਗਲੀ ਵਾਰੀ ਆਪੇ ਨਾ ਆਏਂਗੀ। ਚੱਲ ਆਵਾਜ਼ ਮਾਰਨੀ।
ਅੱਖਾਂ ਸਾਫ਼ ਕਰ ਲੈਨੀ ਆ, ਮੂੰਹ ਹੀ ਧੋ ਲੈਨੀ ਆ, ਫਿਰ ਕਹਿਣਾ ਸਾਡੀ ਖੁਸ਼ੀ ਵੇਖ ਕੇ ਜਰਦੀ ਨੀ ਗੀ। ਜਾ ਵੀ ਨਹੀਂ ਸਕਦੀ, ਜੇ ਚਲ ਗਈ ਤੇ ਕਹਿਣਾ ਸੜ ਗਈ ਆ।
ਜੀਵਨ।
ਹਾਂਜੀ।
ਮੈਂ ਤੈਨੂੰ ਅੰਦਰ ਲੱਭਣ ਡਈ ਤੇ ਤੂੰ ਇੱਥੇ ਆਈ, ਕੀ ਗੱਲ, ਅੱਖ 'ਚ ਕੁਛ ਪੈ ਗਿਆ ਏ?
ਹਾਂਜੀ, ਪਤਾ ਨਹੀਂ ਕੀ ਅੰਤਰ ਆਣ ਕੇ ਸਿੱਧਾ ਹੀ ਅੱਖ 'ਚ ਪੈ ਗਿਆ। ਅੱਖ ਵਿੱਚ ਨਾ ਖਾਰਸ਼ ਹੋਈ ਜਾਣ ਡਈ ਸੀ। ਫਿਰ ਮੈਂ ਸੋਚਿਆ ਚੱਲ ਮੈਂ ਛਿੱਟੇ ਮਾਰ ਲੈਨੀ, ਠੀਕ ਹੋ ਜੂ। ਹੁਣ ਠੀਕ ਵਾ।
ਧਿਆਨ ਰੱਖਿਆ ਕਰ ਨਾ ਆਪਣਾ, ਪਰ ਧਿਆਨ ਤੇ ਤੇਰਾ ਇਹਦਾ ਹੋਰ ਨਹੀਂ ਪਾਸੇ।
ਨਹੀਂ ਨਹੀਂ ਭੈਣ ਜੀ, ਧਿਆਨ ਤੇ ਮੈਂ ਰੱਖਦੀ ਆ, ਪਰ ਪਤਾ ਹੀ ਨਹੀਂ ਲੱਗਾ, ਪਤਾ ਨਹੀਂ ਕਿੱਥੋਂ ਚਾਣਚੱਕ ਜਾਣ ਕੇ ਪੈ ਗਿਆ ਅੱਖ 'ਚ ਕੁਛ।
ਚੱਲ ਠਾਂ ਛੱਡ ਸਾਰੀਆਂ ਗੱਲਾਂ ਤੇ ਚੱਲ ਆ ਜਾ, ਵਹੁਟੀ ਨੂੰ ਚੌਂਕੇ ਚੜਾਉਣਾ ਵਾ ਤੇ ਰੋਟੀ ਪਾਣੀ ਵੀ ਤੁਹਾਡਾ ਕੀਤਾ ਵਾ। ਉਹਨੂੰ ਪ੍ਰਸ਼ਾਦ ਮਾੜਾ ਜਿਹਾ ਵੇਖ ਕਿੱਦਾਂ ਬਣਾਉਂਦੀ ਤੇ ਆਪ ਨਾ ਦੱਸਣ ਡੈ ਪਈਂ, ਵੇਖੀਦਾ ਹੁੰਦਾ ਨੂੰਹ ਧੀ ਨੂੰ ਆਉਂਦਾ ਵੀ ਆ ਕੁਛ।
ਚੱਲ ਨਿਆਣੀ ਆ, ਜੇ ਮਾੜਾ ਮੋਟਾ ਦੱਸਣਾ ਪਊ ਤਾਂ ਦੱਸ ਦੂੰਗੀ।
ਉਹ ਚੰਗਾ ਬਾਬਾ, ਛੇਤੀ ਨਾ ਦੱਸਣ ਡੈ ਪਈਂ, ਬਹੁਤੇ ਨਹੀਂ ਚੰਗੇ ਬਣੀਦਾ ਹੁੰਦਾ, ਹਿਸਾਬ ਨਾਲ ਰਹੀਦਾ ਹੁੰਦਾ।
ਚਲੋ ਠੀਕ ਆ।
ਤੂੰ ਫੁਲਕੇ ਲਾ ਤੇ ਮੈਂ ਲਾਗੇ ਹੋਰ ਕੋਈ ਕੰਮ ਕਰ ਲੈਨੀ।
ਕੋਈ ਨਹੀਂ, ਮੈਂ ਲਾ ਦਿੰਨੀ ਫੁਲਕੇ।
ਚਾਚੀ, ਮੈਨੂੰ ਮਾੜਾ ਮਾੜਾ ਦੱਸੀ ਜਾਇਓ, ਬਣਾਉਣਾ ਤੇ ਆਉਂਦਾ ਪਰ ਚੰਗੀ ਤਰ੍ਹਾਂ ਨਹੀਂ।
ਕੋਈ ਗੱਲ ਨਹੀਂ, ਤੂੰ ਫਿਕਰ ਕਾਹਨੂੰ ਕਰਨੀ ਆ? ਮੈਂ ਹੈਗੀ ਆ ਨਾ ਤੇਰੇ ਲਾਗੇ। ਜਿਹੜੀ ਚੀਜ਼ ਦੀ ਨਾ ਸਮਝ ਲੱਗੂਗੀ ਮੈਨੂੰ ਪੁੱਛ ਲਈ ਤੇ ਮੈਂ ਦੱਸ ਦਿੰਨੀ ਆ ਤੈਨੂੰ। ਹੈਂ? ਨਾਲੇ ਮੈਂ ਲੈ ਪੁੱਤ, ਆ ਲੈ ਪੋਣਾ।
ਆ ਮੈਨੂੰ ਪਾਉਣਾ ਦਿਓ।
ਮੈਂ ਲਾਗੇ ਤੇਰੇ ਫੁਲਕੇ ਲਾ ਲੈਣੀ ਆ, ਤੂੰ ਬਣਾਈ ਜਾ, ਠੀਕ ਆ? ਸ਼ਰਨ।
ਹਾਂਜੀ।
ਪੁੱਤ, ਆਪਣੀ ਭੂਆ ਕੋ ਪੜ੍ਹਦੀ ਰਹੀ ਆ?
ਹਾਂਜੀ ਚਾਚੀ ਜੀ, ਉਹਨਾਂ ਨੇ ਹੀ ਮੈਨੂੰ ਪਾਲਿਆ ਵਾ।
ਅੱਛਾ ਅੱਛਾ, ਤੇ ਵਿਆਹ ਵੀ ਉਹਨਾਂ ਨੇ ਕੀਤਾ ਵਾ?
ਹਾਂਜੀ।
ਤਾਂ ਹੀ ਮੈਂ ਆਖਾਂ ਵੀ ਭੂਆ ਤੇਰੀ ਨੇ ਸਾਰੇ ਕੰਮ ਕੀਤੇ ਆ ਗਾਂਹ ਹੋ ਕੇ, ਤੇ ਇਹਦਾ ਮਤਲਬ ਇਹੋ ਹੀ ਆ ਨਾ ਕਿ ਤੂੰ ਉੱਥੇ ਰਹਿੰਦੀ ਰਹੀ ਆ ਫਿਰ।
ਫਿਰ ਮੰਮੀ ਹੁਣੀ ਹੈ ਨਹੀਂ ਤੇ ਫਿਰ ਉਹਨਾਂ ਨੇ ਹੀ ਰੱਖਿਆ ਮੈਨੂੰ ਆਪਣੇ ਕੋਲ।
ਅੱਛਾ ਅੱਛਾ, ਭੂਆ ਦੇ ਬੱਚੇ ਹੈ ਨਹੀਂ?
ਨਹੀਂ, ਹੈਗੇ ਉਹਨਾਂ ਦੇ ਵੀ ਬੱਚੇ।
ਅੱਛਾ।
ਫਿਰ ਹੋਰ ਕਿੱਥੇ ਜਾਣਾ ਸੀ ਮੈਂ?
ਠੀਕ ਆ, ਠੀਕ ਆ ਪੁੱਤ, ਠੀਕ ਆ। ਪੁੱਤ, ਇਹਦੇ ਵਿੱਚ ਨਾ ਘਿਓ ਥੋੜਾ ਲੱਗਣ ਡਿਆ ਵਾ, ਥੋੜਾ ਜਿਹਾ ਹੋਰ ਪਾ ਲਾ।
ਪਾਉਣੀ।
ਬਣ ਗਿਆ ਕੰਮ ਮਨਜਿੰਦਰ ਸਿਆਂ।
ਚਲੋ ਆਵੋ ਚਾਚਾ ਜੀ, ਨਾਲੇ ਕਰੋ ਹਾਂ ਚੈੱਕ।
ਮੈਂ ਕਹਿੰਦਾ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਵਾਹਿਗੁਰੂ ਮਹਾਰਾਜ
ਨਹੀਂ, ਜਿਹੜੇ ਹਿਸਾਬ ਨਾਲ ਸਮੈਲ ਆਉਣ ਡਈ ਆ, ਕੋਈ ਕੰਮ ਚੰਗਾ ਹੀ ਮੋਟਾ ਹੀ ਆ।
ਤੇਰਾ ਸੱਚਾ ਪਾਤਸ਼ਾਹ। ਮੈਂ ਤੇ ਪਹਿਲਾਂ ਨਾ ਕੜਾਹ ਖਾ ਕੇ ਵੇਖਦਾ।
ਲੈ ਭਾ, ਮੇਰਾ ਵੀ ਨਾ ਕੜਾਹ ਤੇ ਅੱਖ ਸੀ।
ਠੀਕ ਹੈ ਯਾਰ।
ਮੈਂ ਨਾ ਕਿਆ ਬਾਤ ਆ ਤੇ।
ਸਿਆਣੀ ਆ ਨੂੰਹ ਰਾਣੀ ਹੈ।
ਮੈਂ ਕਹਿੰਦਾ ਵੀ ਹੁਣ ਨਾ ਕੋਈ ਮਾੜੇ ਮੋਟੇ ਕੰਮ ਤੇ ਤੁਹਾਨੂੰ ਕਾਰੀਗਰ ਸੱਦਣ ਦੀ ਲੋੜ ਨਹੀਂ।
ਨਹੀਂ, ਵਧੀਆ ਵਾ, ਵਧੀਆ।
ਹੈਂ? ਬਣ ਗਿਆ ਕੰਮ, ਆਇਆ ਰੁਕਮ ਪੂਰਾ।
ਹਾਂ, ਸਵਾਦ ਆ ਡੈਡੀ ਜੀ।
ਬਹੁਤ ਵਧੀਆ।
ਹਨਾ?
ਯਾਦ ਨਜ਼ਾਰੇ ਬਣਦੇ। ਚਲੋ ਇਹ ਆ ਵੀ ਚਲੋ ਵਧੀਆ ਸਭ ਕੁਝ ਬਣਿਆ ਤੇ ਕਹਿਣ ਨੂੰ ਜੀ ਕਰਦਾ। ਰੋਟੀ ਲਓ ਖਾ ਤੇ ਮੁੜ ਕੇ ਸ਼ਗਨ ਵੀ ਦੇਣਾ ਕੁੜੀ ਨੂੰ।
ਆਹੋ, ਜੁਰਮਾਨਾ ਤੇ ਭਰਾਵਾ ਭਰਨਾ ਹੀ ਪੈਣਾ।
ਉਹੋ ਤੇ ਗੱਲ ਵਾ, ਇਹ ਨੀ ਵੀ ਲੰਗਰ ਖਾ ਕੇ ਤੇ ਉੱਧਰੋਂ ਕਿਤੇ ਇੱਧਰ ਨੂੰ ਕੋਈ ਇੱਧਰ ਨੂੰ ਹੋ ਜੇ।
ਰੋਟੀ ਸਵਾਦ ਆ, ਹੁਣ ਸ਼ਗਨ ਦੇਣ ਲੱਗਿਆ ਕੋਈ ਤੰਗੀ ਨਹੀਂ ਹੋਣੀ।
ਬਿਲਕੁਲ ਜੀ ਬਿਲਕੁਲ।
ਹੈਂ?
ਕੋਈ ਨਹੀਂ, ਨਾਲੇ ਪਹਿਲੇ ਦਿਨ ਦੇਣਾ ਪੈਣਾ ਵਾ, ਬਾਅਦ ਚ ਤੇ ਆਓ ਤੇ ਖਾਓ, ਬਸ ਜਾਓ।
ਹਾਂ ਹਾਂ, ਨਹੀਂ ਕੋਈ ਗੱਲ ਨਹੀਂ ਪੁੱਤ, ਆਪਣਾ ਆਪਣਾ ਘਰ ਵਾ।
ਡੈਡੀ ਜੀ, ਕਿਸੇ ਚੀਜ਼ ਦੀ ਲੋੜ ਆ, ਅਚਾਰ ਵਗੈਰਾ ਦੀ?
ਨਹੀਂ ਪੁੱਤ, ਠੀਕ ਹੀ ਆ।
ਠੀਕ ਆ।
ਨਹੀਂ, ਬਹੁਤ ਠੀਕ ਆ ਸਭ ਕੁਛ।